ਕਲਮ ਤੁਹਾਡੀ ਚੱਲਦੀ ਹੈ। ਕਾਰਨ ਕਰਨ, ਕਾਰਨ ਕਰਨ ਤੁਸੀਂ ਆਪ ਹੋ ਗੁਰੂ ਗੋਬਿੰਦ ਸਿੰਘ। ਤੁਮ ਸਮਰੱਥਾ ਸਮਰੱਥ ਵੀ ਹੋ। 12 ਸਾਲ ਦੇ ਕਸ਼ਟਾਂ ਨੂੰ 12 ਮਿੰਟ ਵੀ ਕਰ ਸਕਦੇ ਹੋ, 12 ਸਕਿੰਟ ਵੀ। ਕਲਮ ਕੁਲਮ ਤੁਹਾਡੇ ਹੱਥ ਹੀ। bhai pinderpal Singh ji ਭਾਈ ਨੰਦ ਲਾਲ ਜੀ ਦੀ ਬਾਣੀ ਦੇ ਅਰਥ ਕਰ ਰਹੇ ਸੀ। ਹੱਕ ਰਾ ਗੰਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜ਼ੂਰ ਗੁਰੂ ਗੋਬਿੰਦ ਸਿੰਘ। ਹੱਕ, ਹੱਕ ਦਾ ਅਰਥ ਹੈ ਸੱਚਾ ਰੱਬ। ਗੰਜ਼ੂਰ, ਗੰਜ ਦਾ ਅਰਥ ਹੈ ਖਜ਼ਾਨਾ, ਗੰਜ਼ੂਰ ਦਾ ਅਰਥ ਹੈ ਖਜ਼ਾਨਚੀ। ਕਹਿੰਦੇ ਉਹ ਰੱਬ ਦਾ ਜਿੰਨਾ ਖਜ਼ਾਨਾ ਹੈ, ਰਤਨ ਲਾਲ ਜਾਂ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੁੱਟ। ਜਿੰਨਾ ਰੱਬ ਦਾ ਖਜ਼ਾਨਾ ਭਰੇ ਭੰਡਾਰ, ਭਾਈ ਨੰਦ ਲਾਲ ਕਹਿੰਦੇ ਉਸ ਦੀਆਂ ਸਾਰੀਆਂ ਚਾਬੀਆਂ ਗੁਰੂ ਗੋਬਿੰਦ ਸਿੰਘ ਕੋਲ, ਖਜ਼ਾਨਚੀ ਰੱਬ ਦਾ। ਹੱਕ ਰਾ ਗੰਜ਼ੂਰ, ਗੰਜ਼ ਖਜ਼ਾਨਾ, ਗੰਜ਼ੂਰ ਖਜ਼ਾਨੇ ਦਾ ਮਾਲਕ, ਕੰਟਰੋਲ ਚਾਬੀ। ਉਹਨਾਂ ਕੋਲ ਇੱਕ ਗੱਲ ਹੋਰ ਵੀ ਕਹੀ ਸੀ, ਕਹਿੰਦੇ ਉਸੇ ਖਜ਼ਾਨੇ ਵਿੱਚੋਂ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਉਸੇ ਖਜ਼ਾਨੇ ਵਿੱਚੋਂ ਹੀ ਬਖਸ਼ੀਸ਼ਾਂ ਬਾਬਾ ਦੀਪ ਸਿੰਘ ਦੇ ਕੀਤੀਆਂ। ਇਹ ਜਿਹੜਾ 4-4 ਲੱਖ ਬੰਦਾ ਚੁਪਹਿਰਾ ਕੱਟ ਰਿਹਾ, ਉਹ ਖਜ਼ਾਨੇ ਚੋਂ ਖਜ਼ਾਨਾ ਲੈ ਕੇ ਬਾਬਾ ਦੀਪ ਸਿੰਘ ਵੰਡਦੇ ਪਏ, ਵੰਡ ਰਹੇ। ਕਹਿਣਾ ਨਹੀਂ ਚਾਹੀਦਾ, ਚਲੋ ਕੁਝ ਲੱਸੀ, ਕੁਝ ਜਲ ਜੀਰਾ, ਕੁਝ ਡਿਸਪੋਜ਼ਲ ਪਾਣੀ, ਇੱਕ ਗਰੁੱਪ ਇੱਧਰ ਹੈ, ਇੱਕ ਗਰੁੱਪ ਹੈ ਪ੍ਰਸ਼ਾਦਾ ਚਾਰ ਵਲੇਟ ਕੇ ਉਹਨੂੰ ਚਾਂਦੀ ਦੇ ਰੈਪ 'ਚ ਪੈਕ ਵੀ ਸਮਾਂ ਬਾਜੇ ਵੰਡਣ ਲੱਗੇ। ਉਹ ਫਿਰ ਸੇਵਾ ਦੇ ਦੌਰਾਨ ਇੰਨੇ ਬੰਦੇ ਆਉਂਦੇ ਆ, ਮੇਰਾ ਚੌਥਾ ਚੁਪਹਿਰਾ, ਫਲਾਣਾ ਰੋਗ ਚਲਾ ਗਿਆ, ਫਲਾਣਾ ਚੁਪਹਿਰਾ, ਆਹ ਕਾਰਜ ਹੋ ਗਿਆ। ਹੱਕ ਰਾ ਗੰਜ਼ੂਰ ਗੁਰੂ ਗੋਬਿੰਦ ਸਿੰਘ, ਸੱਚੇ ਰੱਬ ਦੇ ਖਜ਼ਾਨੇ ਦੀਆਂ ਚਾਬੀਆਂ ਦਾ ਮਾਲਕ, ਖਜ਼ਾਨਚੀ। ਗੰਜ਼ੂਰ, ਗੰਜ ਖਜ਼ਾਨਾ, ਗੰਜ਼ੂਰ ਖਜ਼ਾਨਚੀ। ਕਹਿੰਦੇ ਉਸ ਖਜ਼ਾਨੇ ਵਿੱਚੋਂ ਬਹੁਤੀਆਂ ਜ਼ਿਆਦਾ ਖੁਸ਼ੀਆਂ baba deep singh ji ਦੇ ਖਜ਼ਾਨੇ ਵਿੱਚੋਂ ਪਾ ਦਿੱਤੀਆਂ। ਇਹ ਖਜ਼ਾਨੇ ਦੇ ਨਾਲ ਲਿੰਕ ਜੋੜ ਦਿੱਤਾ, ਤੁਸੀਂ ਵੀ ਜਿਹਨੂੰ ਮਰਜ਼ੀ ਇਹ ਖਜ਼ਾਨਾ ਵੰਡੀ ਜਾਓ।
ਸਤਿ ਸ੍ਰੀ ਅਕਾਲ।
ਗੁਰੂ ਗੋਬਿੰਦ ਸਿੰਘ ਜੀ मौज में अगर आ गए, कतरे से दरिया कर दिया। मौज में अगर आ गए, कतरे से दरिया कर दिया। नजरे रहमत जिस पर पड़ी, बंदे से खुदा कर दिया। ਤੁਸੀਂ ਕੌਣ ਹੋ ਮਹਾਰਾਜ? ਤੁਮ ਸਮਰੱਥਾ ਕਾਰਣ ਕਰਨ, ਤੁਮ ਸਮਰੱਥਾ ਕਾਰਣ ਕਰਨ।
ਵਾਹਿਗੁਰੂ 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 ਵਾਹਿਗੁਰੂ।
ਵਾਹ ਵਾਹ। ਢਾਕਣ ਢਾਕ ਗੋਬਿੰਦ ਗੁਰ ਮੇਰੇ, ਮੋਇ ਅਪਰਾਧੀ ਸਰਣ ਚਰਨ।
ਵਾਹਿਗੁਰੂ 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 ਵਾਹਿਗੁਰੂ।
ਜੋ ਜੋ ਕੀਨੋ ਸੋ ਤੁਮ ਜਾਣਿਓ, ਪੇਖਿਓ ਠੌਰ ਨਾਹੀ ਕਛ ਢੀਠ ਮੁਕਰਨ, ਬੜ ਪ੍ਰਤਾਪ ਸੁਨਿਓ ਪ੍ਰਭ ਤੁਮਰੋ। ਜੋ ਜੋ ਮੈਂ ਕੀਤਾ ਹੈ ਮੁੱਕਰ ਹੀ ਨਹੀਂ ਸਕਦਾ। ਪਰ ਮੈਂ ਤੁਹਾਡਾ ਬੜਾ ਪ੍ਰਤਾਪ ਸੁਣਿਆ ਗੁਰੂ ਗੋਬਿੰਦ ਸਿੰਘ ਜੀ। ਬੜ ਪ੍ਰਤਾਪ ਸੁਨਿਓ ਪ੍ਰਭ ਤੁਮਰੋ, ਕੋਟ ਅਗਾਹ ਤੇਰੋ ਨਾਮ ਹਰਨ। ਹਰਨ ਕਹਿੰਦੇ ਨਾਸ ਕਰਨਾ, ਅਗਾਹ ਕਹਿੰਦੇ ਪਾਪ। ਗੁਰੂ ਗੋਬਿੰਦ ਸਿੰਘ ਜੀ, ਮੈਂ ਤੁਹਾਡਾ ਇੰਨਾ ਪ੍ਰਤਾਪ ਸੁਣਿਆ, ਆਪ ਜੀ ਦਾ ਨਾਮ, ਆਪ ਜੀ ਦੀ ਬੰਦਗੀ, ਆਪ ਜੀ ਦਾ ਧਿਆਨ ਕਰੋੜਾਂ ਪਾਪਾਂ ਨੂੰ ਇੱਕ ਛਿੰਨ ਵਿੱਚ ਧੋ ਸਕਦਾ ਹੈ। ਬੜ ਪ੍ਰਤਾਪ ਸੁਨਿਓ ਪ੍ਰਭ ਤੁਮਰੋ, ਕੋਟ ਅਗਾਹ ਤੇਰੋ ਨਾਮ ਹਰਣ। ਹਮਰੋ ਸੁਹਾਉ ਸਦਾ ਸਦ ਭੂਲਨ, ਤੁਮਰੋ ਬਿਰਦ ਪਤਤ ਉਦਰਣ। ਕਰਣਾ ਮੈਂ ਕਿਰਪਾਲ ਕਿਰਪਾ ਨਿਧ, ਜੀਵਨ ਪਦ ਨਾਨਕ ਹਰ ਦਰਸ਼ਨ। ਹਮਰੋ ਸੁਹਾਉ ਸਦਾ ਸਦ ਭੂਲਨ, ਹਮਰੋ ਸਹਾਉ ਸਦਾ ਸਦ ਭੂਲਨ, ਤੁਮਰੋ ਬਿਰਦ ਪਤਤ ਉਦਰਣ। ਖਾਤਾ ਬਿਰਦ ਖੋਲੋ ਜੀ, ਦਾਸਾਂ ਲਈ ਗਰੀਬਾਂ ਲਈ।
ਖਾਤਾ ਬਿਰਦ ਦਾ ਖੋਲੋ ਜੀ, ਦਾਸਾਂ ਲਈ ਗਰੀਬਾਂ ਲਈ। ਹਮਰੀ ਗਣਤ ਨਾ ਗਣੀਆਂ ਕਾਈ, ਆਪਣਾ ਬਿਰਦ ਪਛਾਨ, ਆਪਣਾ ਆਪਣਾ ਬਿਰਦ ਪਛਾਨ। ਹਾਥ ਦੇ ਰਾਖੇ ਕਰ ਆਪਣੇ ਸਦਾ ਸਦਾ।
ਰੰਗ ਮਾਨ। ਹਮਰੀ ਗਣਤ ਨਾ ਗਣਿਆ ਕਾਈ, ਆਪਣਾ ਬਿਰਦ ਪਛਾਨ।
ਖਾਤਾ ਬਿਰਦ ਦਾ
ਖੋਲੋ ਜੀ ਦਾਸਾਂ ਲਈ ਗਰੀਬਾਂ ਲਈ, ਖਾਤਾ ਬਿਰਦ ਦਾ ਖੋਲੋ ਜੀ ਦਾਸਾਂ ਲਈ ਗਰੀਬਾਂ ਲਈ।
ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਣ ਬਿਰਦ ਰਖਾਵੋ।
ਬਿਰਦ ਦਾ ਖੋਲੋ ਜੀ ਦਾਸਾਂ ਲਈ ਗਰੀਬਾਂ ਲਈ, ਬਿਰਦ ਦਾ ਖੋਲੋ ਜੀ ਦਾਸਾਂ ਲਈ ਗਰੀਬਾਂ ਲਈ।
ਖਾਤਾ
ਆਪਣੀ ਕਰਨੀ ਕਰ ਨਰਕ ਨ ਪਾਵੋ ਠੌਰ, ਨਰਕ ਨ ਪਾਵੋ ਠੌਰ। ਤੁਮਰੇ ਬਿਰਦ, ਤੁਮਰੇ ਬਿਰਦ ਜੀ, ਤੁਮਰੇ ਬਿਰਦ ਕਰ ਆਸਰੋ ਸਮਾਰ ਹੋ, ਆਸਰੋ ਸਮਾਰ ਹੋ।
ਖਾਤਾ ਬਿਰਦ ਦਾ
ਖੋਲੋ ਜੀ ਦਾਸਾਂ ਲਈ ਗਰੀਬਾਂ ਲਈ, ਖਾਤਾ ਬਿਰਦ ਦਾ ਖੋਲੋ ਜੀ ਦਾਸਾਂ ਲਈ ਗਰੀਬਾਂ
ਸਾਰੀਆਂ ਭੈਣਾਂ।
ਤੁਝ ਬਿਨ ਕੋ ਨਾਹੀ ਤੁਝ ਬਿਨ ਕੋ ਨਾਹੀ, ਪ੍ਰਭ ਰਾਖਣ ਹਾਰਾ ਰਾਮ। ਪਤਿਤ ਉਦਾਰਨ ਹਰ ਬਿਰਦ ਤੁਮਾਰਾ ਰਾਮ, ਬਿਰਦ ਤੁਮਾਰਾ ਰਾਮ।
ਬਿਰਦ ਦਾ
ਖੋਲੋ ਜੀ, ਦਾਸਾਂ ਲਈ ਗਰੀਬਾਂ ਲਈ, ਖਾਤਾ ਬਿਰਦ ਦਾ ਖੋਲੋ ਜੀ, ਦਾਸਾਂ ਲਈ ਗਰੀਬਾਂ
ਸਾਰੀਆਂ ਭੈਣਾਂ।
ਬਿਰਦ ਦਾ ਖੋਲੋ ਜੀ, ਦਾਸਾਂ ਲਈ ਗਰੀਬਾਂ ਲਈ। ਪਤਿਤ ਪਾਵਨ ਪ੍ਰਭ ਬਿਰਦ ਤੁਮਾਰੋ, ਹਮਰੇ ਦੋਖ ਹਿਰਦੈ ਮਤ ਧਾਰੋ।
ਧੰਨ ਗੁਰੂ ਗੋਬਿੰਦ ਸਿੰਘ ਜੀ।
ਜੀਵਨ ਪ੍ਰਾਨ ਹਰ ਤਨ ਸੁਖ ਤੁਮ ਹੀ।
ਧੰਨ ਗੁਰੂ ਗੋਬਿੰਦ ਸਿੰਘ ਜੀ।
ਹਉਮੈ ਪਟਲ ਕਿਰਪਾ ਕਰ ਜਾਰੋ, ਪਤਿਤ ਪਾਵਨ ਪ੍ਰਭ ਬਿਰਦ ਤੁਮਾਰੋ। ਹਮਰੇ ਦੋਖ ਹਿਰਦੈ ਮਤ ਧਾਰੋ। ਖਾਤਾ
ਬਿਰਦ ਦਾ ਖੋਲੋ ਜੀ,
ਦਾਸਾਂ ਲਈ ਗਰੀਬਾਂ ਲਈ, ਖਾਤਾ ਬਿਰਦ ਦਾ ਖੋਲੋ ਜੀ, ਦਾਸਾਂ ਲਈ ਗਰੀਬਾਂ ਲਈ।
ਖੋਲੋ।
ਜੇ ਤਾਂ ਸਮੁੰਦ ਸਾਗਰ ਨੀਰ ਭਰਿਆ, ਤੇ ਤੇ ਔਗਣ ਹਮਾਰੇ। ਦਇਆ ਕਰੋ ਕਿਛ ਮੇਰੇ ਉਪਾਵੋ, ਡੁੱਬਦੇ ਪੱਥਰ ਤਾਰੇ।
ਖਾਤਾ ਬਿਰਦ ਦਾ
ਖੋਲੋ ਜੀ, ਦਾਸਾਂ ਲਈ ਗਰੀਬਾਂ ਲਈ, ਖਾਤਾ ਬਿਰਦ ਦਾ ਖੋਲੋ ਜੀ, ਦਾਸਾਂ ਲਈ
ਦਾਸਾਂ ਲਈ, ਦਾਸਾਂ ਲਈ, ਦਾਸਾਂ ਲਈ, ਦਾਸਾਂ ਲਈ, ਦਾਸਾਂ ਲਈ,
ਗਰੀਬਾਂ ਲਈ।
ਖਾਤਾ ਬਿਰਦ ਖੋਲੋ ਜੀ।
ਦਾਸਾਂ ਲਈ, ਗਰੀਬਾਂ ਲਈ।
ਖਾਤਾ ਬਿਰਦ
ਖੋਲੋ ਜੀ, ਦਾਸਾਂ ਲਈ, ਗਰੀਬਾਂ ਲਈ।
ਲਈ।
ਬੋਲੇ ਸੋ ਨਿਹਾਲ।